ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜੇਕਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਫੈਬਰਿਕ ਦੀ ਜਿਹੜੀ ਸਿਲੈਕਸ਼ਨ ਆ ਉਹ ਵੀ ਤੁਹਾਡੀ ਆਪਣੀ ਹੋਊਗੀ, ਵਰਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੋਊ। ਸਾਡੇ ਵਾਲਾ ਕਰਵਾਉਣਾ ਤੁਸੀਂ, ਕਿਸੇ ਹੋਰ ਆਪਣੇ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ, ਹੈਵੀ ਰੈਡੀ ਕਰਵਾਉਣਾ ਜਾਂ ਹੈਂਡ ਵਰਕ ਚ ਕਰਾਉਣਾ, ਮਸ਼ੀਨ ਚ ਕਰਵਾਉਣਾ, ਵਿਦ ਸਟਿਚਿੰਗ ਸੂਟ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋਗੇ। ਸਟਿਚਿੰਗ ਦਾ ਕਿਸੇ ਵੀ ਤਰ੍ਹਾਂ ਦਾ ਆਪਣਾ ਸਟਾਈਲ ਤੁਸੀਂ ਰੈਡੀ ਕਰਵਾਉਣਾ ਸਟਿਚਿੰਗ ਹੈ ਨਾ ਟਾਈਮ ਦੀ ਵਿੱਚ, ਮਤਲਬ ਆਪਣਾ ਸ਼ਰਾਰੇ ਨਾਲ, ਲਹਿੰਗੇ ਨਾਲ, ਜਿਵੇਂ ਵੀ ਤੁਸੀਂ ਆਪਣਾ ਕੋਈ ਸੂਟ ਰੈਡੀ ਕਰਵਾਉਣਾ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹੈਵੀ ਤੋਂ ਹੈਵੀ ਪਾਰਟੀ ਵੇਅਰ ਸੂਟ ਵੀ ਤੁਸੀਂ ਸਟਿਚਿੰਗ ਦੁਆਰਾ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਹਲਕੀ ਡਿਜ਼ਾਈਨ ਦੇ ਨਾਲ ਕੋਈ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ ਉੱਦਾਂ ਵੀ ਲੈ ਸਕਦੇ ਹੋ। ਤੇ ਆਪਣੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਪ੍ਰਿੰਟ ਹੈਗਾ, ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਪ੍ਰਿੰਟ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਆਪਣਾ ਪ੍ਰਿੰਟ ਸੂਟ ਜਿਹੜਾ ਬਾਏ ਕਰ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਉਹ ਵੀ ਆਪਣੇ ਸਾਰੇ ਪ੍ਰਿੰਟ ਦੇ ਉੱਪਰ ਡਿਜ਼ਾਈਨ ਤਿਆਰ ਹੋਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਹੈਗਾ ਤਾਂ ਪ੍ਰਿੰਟ ਸੂਟ ਆ, ਬਟ ਇਹਦੀ ਗ੍ਰੇਸ ਇੰਨੀ ਜ਼ਿਆਦਾ ਗੀ ਵੀ ਆਪਾਂ ਇਹਨੂੰ ਕਿਸੇ ਵੀ ਪਾਰਟੀ ਵਗੈਰਾ ਤੇ ਆਪਾਂ ਵੀਅਰ ਕਰ ਸਕਦੇ ਹਾਂਗੇ ਸੂਟ ਨੂੰ। ਤੇ ਜਿਹੜੇ ਆਪਣੀ ਆਹ ਪ੍ਰਿੰਟ ਸੂਟ ਆ, ਜਿਹੜੇ ਆਪਣੀ ਸ਼ਰਟ ਹੈਗੀ, ਦੇਖੋ ਇਹ ਜਿਹੜੀ ਸ਼ਰਟ ਹੈਗੀ ਇਹ ਆਪਣਾ ਬਟਰ ਕਾਟਨ ਦੀ ਸ਼ਰਟ ਹੈਗੀ ਐਦਾਂ ਦੀ। ਦੇਖੋ, ਬਹੁਤ ਸੋਹਣਾ ਪ੍ਰਿੰਟ ਆ ਤੇ ਬਾਕੀ ਫੈਬਰਿਕ ਵਾਕਈ ਬਹੁਤ ਜ਼ਿਆਦਾ ਸੋਹਣਾ ਗਾ, ਵਧੀਆ ਤੇ ਸੌਫਟ ਫੈਬਰਿਕ ਆ। ਬਟਰ ਕਾਟਨ ਤੁਹਾਨੂੰ ਪਤਾ ਹੀ ਹੈ ਵੀ ਸੌਫਟ ਹੀ ਹੁੰਦਾ ਗਾ, ਮੱਖਣ ਮਲਾਈ ਬਟਰ ਹਨਾ, ਬਟਰ ਕਾਟਨ ਤਾਂ ਹੁੰਦਾ ਹੀ ਬਹੁਤ ਜ਼ਿਆਦਾ ਸੌਫਟ ਹੈਗਾ। ਬਟਰ ਕਾਟਨ ਦੀ ਦੇਖੋ ਆਪਣੀ ਇਦਾਂ ਸ਼ਰਟ ਹੈਗੀ ਇਹ ਸਾਰੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਇਹ, ਮਸਟਰਡ ਜਾਂ ਯੈਲੋ ਜਿਹਾ ਕਲਰ ਆ, ਵਿੱਚ ਹੀ ਗੋਲਡਨ ਦੀ ਭਮਕ ਜੀ ਮਾਰਦੀ ਆ, ਬਹੁਤ ਪਿਆਰਾ ਗਾ। ਦੇਖੋ ਇਹਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਸੀ। ਇਹਤੇ ਕੋਈ ਵਰਕ ਵਗੈਰਾ ਨਹੀਂ ਕਰਵਾਇਆ ਕਿਉਂਕਿ ਵਰਕ ਦੀ ਕੋਈ ਜ਼ਰੂਰਤ ਵੀ ਨਹੀਂ। ਮੈਂ ਤੁਹਾਨੂੰ ਸਾਰਾ ਸੂਟ ਦਿਖਾਉਣੀ ਹੈਗੀ, ਤੁਸੀਂ ਐਦਾਂ ਹੀ ਇਹ ਸੂਟ ਆਪਣਾ ਲੈ ਸਕਦੇ ਹੋ। ਦੇਖੋ ਇਹ ਇਹਦੀ ਸ਼ਰਟ ਆ ਤੇ ਨਾਲ ਦੇਖੋ ਇਹਦੀ ਮਡਾਲ ਸਿਲਕ ਦੀ ਜਿਹੜੀ ਮਡਾਲ ਕਾਟਨ ਆ, ਸੌਰੀ ਮਡਾਲ ਕਾਟਨ ਦੀ ਜਿਹੜੀ ਆਪਣੀ ਬਾਟਮ ਹੈਗੀ, ਦੇਖੋ ਇਦਾਂ ਟਾਈ ਡਾਈ ਹੋਈ ਹੋਈ ਹੈ। ਜਿੰਨੇ ਕਲਰ ਦੇਖੋ ਸ਼ਰਟ ਦੇ ਇਹਦੇ ਵਿੱਚ ਨੇਗੇ, ਪ੍ਰਿੰਟ ਦੇ ਵਿੱਚ ਨੇ, ਓਨੇ ਹੀ ਕਲਰਾਂ ਦੀ ਆਪਾਂ ਨੇ ਡਾਈ ਕਰਵਾਈ ਹੋਈ ਹੈ। ਬਹੁਤ ਜ਼ਿਆਦਾ ਸੋਹਣੀ ਦੇਖੋ ਗ੍ਰੇਸਫੁਲੀ ਲੁੱਕ ਦੇ ਰਿਹਾ ਹੈਗਾ ਸੂਟ ਆਪਣਾ। ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈਗੀ, ਤੁਸੀਂ ਕਹੋਗੇ ਵਾਹ ਕੀ ਬਾਤ ਹੈ, ਕਿੰਨਾ ਸੋਹਣਾ ਸੂਟ ਹੈਗਾ। ਦੇਖੋ ਇਹ ਜਿਹੜਾ ਦੁਪੱਟਾ ਹੈਗਾ ਇਹਦਾ, ਇਹ ਆਪਣਾ ਦੁਪੱਟਾ ਪਿਓਰ ਬਰਬਰੀ ਦਾ ਹੈਗਾ, ਬਰਬਰੀ ਦਾ ਦੁਪੱਟਾ ਹੈਗਾ। ਇੰਨਾ ਜ਼ਿਆਦਾ ਗ੍ਰੇਸਫੁਲੀ ਦੁਪੱਟਾ, ਤੁਸੀਂ ਵਾਈਟ ਦੁਪੱਟਾ ਕਿਸੇ ਵੀ ਸੂਟ ਨਾਲ ਲਗਵਾ ਸਕਦੇ ਹੋਗੇ, ਹਨਾ, ਮਤਲਬ ਵਾਈਟ ਡਾਈ ਕਰਵਾ ਕੇ। ਬਰਬਰੀ ਬਹੁਤ ਹੀ ਜ਼ਿਆਦਾ ਵਧੀਆ ਤੇ ਗ੍ਰੇਸਫੁਲੀ ਫੈਬਰਿਕ ਆਪਣੀ। ਦੇਖੋ ਬਰਬਰੀ, ਬਹੁਤ ਸੋਹਣਾ ਦੁਪੱਟਾ। ਦੇਖੋ ਐਵੇਂ ਆਪਣਾ ਸਾਰਾ ਟਾਈ ਡਾਈ ਹੋਇਆ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਆਪਣਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਦੇਖੋ ਜੀ ਆਪਣਾ ਪ੍ਰਿੰਟ ਵਾਲੇ ਸੂਟ ਵੀ ਇੰਨਾ ਜ਼ਿਆਦਾ ਜ਼ਿਆਦਾ ਸੋਹਣੇ ਹੁੰਦੇ ਨੇਗੇ। ਤੁਸੀਂ ਇਹ ਕਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਇੱਕ ਲੈਣਾ, ਦੋ ਲੈਣਾ, ਤਿੰਨ ਲੈਣੇ, ਚਾਰ ਲੈਣੇ, ਜਿੰਨੀ ਤੁਹਾਡੀ ਪਸੰਦ ਆ ਕਿ ਤੁਸੀਂ ਉਨੇ ਆਪਣੇ ਸੂਟ ਬਾਏ ਕਰ ਸਕਦੇ ਹੋ। ਇਹੋ ਜਿਹੇ ਤੁਹਾਨੂੰ ਪ੍ਰਿੰਟ ਮਿਲ ਜਾਣਗੇ, ਦੁਪੱਟੇ ਮਿਲ ਜਾਣਗੇ, ਹਨਾ। ਇਹ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੀ ਹਾਂ, ਬਟਰ ਕਾਟਨ ਦੀ ਆਪਣੀ ਸ਼ਰਟ ਹੈਗੀ, ਮਡਾਲ ਕਾਟਨ ਦੀ ਆਪਣੀ ਬਾਟਮ ਆ ਟਾਈ ਡਾਈ ਤੇ ਪਿਓਰ ਬਰਬਰੀ ਦਾ ਆਪਣਾ ਦੁਪੱਟਾ ਗਾ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਵਾਲਾ ਆਪਣਾ ਜਿਹੜਾ ਇਹ ਸੂਟ ਬਣ ਕੇ ਤਿਆਰ ਹੁੰਦਾ। ਬਾਕੀ ਵਰਕ ਵਗੈਰਾ ਤੁਸੀਂ ਕਰਵਾਉਣਾ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ, ਭਾਵੇਂ ਇਹਨੂੰ ਆਪਣੀ ਫਿਨਿਸ਼ਿੰਗ ਦੇ ਸਕਦੇ ਹੋ, ਹੈਂਡ ਵਰਕ ਨੂੰ ਹਾਈਲਾਈਟ ਕਰ ਸਕਦੇ ਹੋ ਨਾ, ਪ੍ਰਿੰਟ ਨੂੰ ਹਾਈਲਾਈਟ ਕਰ ਸਕਦੇ ਹੋ ਹੈਂਡ ਵਰਕ ਦੇ ਨਾਲ, ਭਾਵੇਂ ਆਪਣਾ ਮਸ਼ੀਨ 'ਚ ਤੁਸੀਂ ਜਰੀ ਦੇ ਨਾਲ ਆਪਣਾ ਹਾਈਲਾਈਟ ਕਰੋ, ਭਾਵੇਂ ਕੋਈ ਮਰਜ਼ੀ ਆਪਣਾ ਪੈਚ ਵਗੈਰਾ ਲਗਵਾ ਕੇ ਹਨਾ ਤੁਸੀਂ ਜਿਵੇਂ ਮਰਜ਼ੀ ਵਰਕ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲੀ ਲੁੱਕ ਵਾਲਾ ਆਪਣਾ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੁੰਦਾ ਹੈਗਾ। ਤੁਸੀਂ ਆਪਣਾ ਆਪਣੀ ਪਸੰਦ ਦੇ ਅਕੋਰਡਿੰਗ ਸੇਮ ਤੁਸੀਂ ਡਿਜ਼ਾਈਨਿੰਗ ਦੇ ਨਾਲ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਆਹ ਵਾਲਾ ਪ੍ਰਿੰਟ ਸੂਟ ਹੈਗਾ, ਇਹ ਆਪਣਾ ਸਿਮਰ ਦਾ ਹੈਗਾ, ਸਿਮਰ ਟਿਸ਼ੂ ਦੀ ਫੈਬਰਿਕ ਆਪਣੀ ਇਹ ਪ੍ਰਿੰਟ ਦੀ ਸਿਮਰ ਟਿਸ਼ੂ ਦੀ ਫੈਬਰਿਕ ਹੈਗੀ ਇਹ, ਤੇ ਇਹ ਆਪਾਂ ਮਸ਼ੀਨ ਵਰਕ ਦੇ ਨਾਲ ਇਹਦਾ ਤਿਆਰ ਕਰਵਾਇਆ ਹੈਗਾ। ਸਿਮਰ ਟਿਸ਼ੂ ਦੇ ਵਿੱਚ ਵੀ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ। ਇਹਦਾ ਦੇਖੋ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਰੈਡੀ ਕਰਵਾਇਆ, ਨੀਚੇ ਉਹੀ ਕਲਰ ਸੇਮ ਲਗਾ ਕੇ ਆਪਾਂ ਨੇ ਇਹਦਾ ਕੱਟ ਵਰਕ ਜਿਹੇ ਵਾਲਾ ਡਿਜ਼ਾਈਨ ਕਰਵਾਇਆ, ਉੱਪਰ ਫਲਾਰ ਆ ਗਈ ਇਹਦੇ ਇਦਾਂ। ਸਿਮਰ ਟਿਸ਼ੂ ਦੀ ਫੈਬਰਿਕ ਆਪਣਾ ਇਹ, ਤੇ ਇਹ ਆਪਣੇ ਦੇ ਬਾਹਾਂ ਦੇ ਵਰਕ ਆ ਗਿਆ ਇਦਾਂ। ਬਹੁਤ ਸੋਹਣਾ ਦੇਖੋ ਸੂਟ ਆਪਣਾ ਵਧੀਆ ਹੈਵੀ ਵਰਕ ਨਾਲ ਤਿਆਰ ਹੋਇਆ ਹੈਗਾ ਇਹ। ਤੇ ਇਹਦੀ ਬਾਟਮ ਤੇ ਵਰਕ ਵੀ ਆਪਾਂ ਨੂੰ ਮਿਲੂ। ਆਲ ਓਵਰ ਸੂਟ ਆ ਦੇਖੋ ਇਹ ਇਦਾਂ ਆਲ ਓਵਰ ਸੂਟ ਆ। ਇਹਦੀ ਬਾਟਮ ਤੇ ਵਰਕ ਆ ਗਿਆ, ਇਹ ਵਾਲਾ ਵਰਕ ਇਹਦੀ ਬਾਟਮ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਬਾਕੀ ਤੁਸੀਂ ਆਪਣਾ ਹਨਾ ਕੋਈ ਹੋਰ ਮਤਲਬ ਫੈਬਰਿਕ ਤੁਸੀਂ ਲੈਣਾ ਹੋਇਆ, ਹੋਰ ਕਲਰ ਲੈਣਾ ਹੋਇਆਗਾ, ਤਾਂ ਤੁਸੀਂ ਆਪਣਾ ਕਲਰ ਵਗੈਰਾ ਹੋਰ ਸਿਲੈਕਟ ਕਰਕੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਸਿਮਰ ਟਿਸ਼ੂ ਵੀ ਆਪਣਾ ਕਾਫੀ ਵਧੀਆ ਫੈਬਰਿਕ ਹੁੰਦਾਗਾ, ਆਪਾਂ ਲਾਈਨਿੰਗ ਲਾ ਕੇ ਸਟਿਚ ਕਰਦੇ ਆ ਇਹਨੂੰ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੇਸ ਵਾਲਾ ਫੈਬਰਿਕ ਹੁੰਦਾ, ਕਿਵੇਂ ਮਰਜ਼ੀ ਆਪਾਂ ਵਧੀਆ ਆਉਣ ਜਾਣ ਦੇ ਵਿੱਚ ਵੀਅਰ ਕਰ ਸਕਦੇ ਆਂਗੇ। ਬਾਕੀ ਇਹਦੇ ਨਾਲ ਤੁਸੀਂ ਔਰਗੈਂਜਾ ਦਾ ਪੈਚ ਵਗੈਰਾ ਲਗਾ ਕੇ ਵੀ ਵਰਕ ਕਰਵਾ ਸਕਦੇ ਹੋ ਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੇ ਦੇਖੋ ਵਰਕ ਦੇ ਨਾਲ ਆਪਾਂ ਇਹਦਾ ਤਿਆਰ ਕਰਵਾਇਆ। ਸਿਮਰ ਟਿਸ਼ੂ ਦੀ ਫੈਬਰਿਕ ਹੈਗੀ ਆਪਣੇ, ਤੁਸੀਂ ਆਪਾਂ ਆਲ ਓਵਰ ਕਰਵਾਇਆ, ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋਗੇ, ਮੈਚਿੰਗ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਤੇ ਨਾਲ ਤੁਸੀਂ ਦੁਪੱਟਾ ਜਿਵੇਂ ਟਾਈ ਡਾਈ ਵਗੈਰਾ ਨਾ ਜਿਵੇਂ ਕਰਵਾਉਣਾ ਹੈ ਇੱਕ ਕਲਰ ਦਾ, ਉਵੇਂ ਕਰਵਾ ਕੇ ਲੈ ਸਕਦੇ ਹੋਗੇ। ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲੀ ਫੈਬਰਿਕ ਵੀ ਆਪਣੀ ਸਿਮਰ ਟਿਸ਼ੂ ਦੀ ਹੋਈ ਹੈਗੀ। ਇਹ ਵਾਲਾ ਸੂਟ ਵੀ ਆਪਣਾ ਸਿਮਰ ਟਿਸ਼ੂ 'ਚ ਹੀ ਤਿਆਰ ਹੋਇਆ ਹੈਗਾ, ਨਾਲ ਇਹਦੀ ਪਲੇਨ ਬਾਟਮ ਹੈਗੀ। ਦੇਖੋ ਇਹ ਵਾਲਾ ਪ੍ਰਿੰਟ ਹੈ ਇਹਦਾ ਸ਼ਰਟ ਦਾ, ਇਹ ਵੀ ਆਪਣਾ ਸਿਮਰ ਟਿਸ਼ੂ ਦਾ ਹੀ ਹੈ।
ਇਹ ਤੇ ਆਪਾਂ ਨੇ ਇਦਾਂ ਚਾਕਾਂ ਘੇਰੇ ਤੇ ਵਰਕ ਕਰਵਾਇਆ, ਦੇਖੋ ਐਵੇਂ ਇਹਦੇ ਚਾਕ ਤੇ ਘੇਰੇ ਤੇ ਇਦਾਂ ਵਰਕ ਹੋਇਆ ਹੋਇਆ ਹੈਗਾ। ਦੇਖੋ ਸਾਰਾ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਹੈਗਾ। ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਇਹਦੇ ਬਾਹਾਂ ਤੇ ਵਰਕ ਮਿਲੂਗਾ ਆਪਾਂ ਨੂੰ। ਇਹਦੇ ਸਾਰਾ ਆਪਾਂ ਨੂੰ ਤੁਹਾਨੂੰ ਕੈਮਰਾ ਲਗਾ ਕੇ ਦਿਖਾ ਦਿੰਦੇ ਆ। ਇੱਧਰ ਇਹਦੀ ਪਲੇਨ ਬਾਟਮ ਆ, ਬਾਟਮ ਦੀਆਂ ਮੂਰੀਆਂ ਤੇ ਵਰਕ ਹੋਇਆ ਹੋਇਆ ਦੇਖੋ। ਜਿਹੜੇ ਦੇਖੋ ਵਿੱਚ ਇਹਦੇ ਕਲਰ ਹੁੰਦੇ ਨੇ ਫੈਬਰਿਕ ਦੇ, ਆਪਾਂ ਉਹੀ ਕਲਰ ਆਪਾਂ ਇਹ ਚ ਲਗਾ ਸਕਦੇ ਹਾਂ। ਅਦਰਵਾਈਜ਼ ਕੋਈ ਹੋਰ ਕਲਰ ਐਡ ਕਰਾਂਗੇ ਤਾਂ ਇੰਨਾ ਵਧੀਆ ਗ੍ਰੇਸ ਨਹੀਂ ਦਿੰਦਾ ਹੈਗਾ। ਚਾਕਾਂ ਤੇ ਵਰਕ ਆ ਗਿਆ ਪੂਰਾ ਹੈਵੀ, ਦੇਖੋ ਬਾਹਾਂ ਤੇ ਆ ਗਿਆ, ਨਾਲ ਪਲੇਨ ਬਾਟਮ ਆ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਤੁਹਾਨੂੰ ਪਹਿਲਾ ਸੂਟ ਦਿਖਾਇਆ ਮੈਂ ਉਵੇਂ ਵੀ ਲੈ ਸਕਦੇ ਹੋਗੇ। ਐਦਾਂ ਪਲੇਨ ਬਾਟਮ ਦੇ ਨਾਲ ਪਲੇਨ ਵੀ ਲੈ ਸਕਦੇ ਹੋ। ਨਾਲ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਡਾਈ ਕਰਵਾਇਆ, ਦੇਖੋ ਇਹਦੇ ਐਦਾਂ ਜੈਪੁਰ ਡਾਟਸ ਦੇ ਵਿੱਚ ਹੈਗੇ ਨੇ ਇਹਦੇ, ਤੇ ਮਲਟੀ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਇਹ ਤਿਆਰ ਹੋਇਆ ਪ੍ਰਿੰਟ ਦੇ ਵਿੱਚ। ਤੁਸੀਂ ਐਦਾਂ ਹਨਾ ਵਧੀਆ ਡਿਜ਼ਾਈਨਰ ਜਿਹੀ ਲੁੱਕ ਨਾਲ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਹੁਣ ਸੋਚ ਕੇ ਦੇਖੋ, ਜੇਕਰ ਆਪਾਂ ਇਹਨੂੰ ਐਦਾਂ ਹੀ ਹਨਾ, ਆਪਾਂ ਜ਼ਿਆਦਾਤਰ ਇਹੀ ਕਰਦੇ ਹੁੰਦੇ ਪ੍ਰਿੰਟ ਵਾਲੇ ਸੂਟ ਆਪਾਂ ਐਦਾਂ ਹੀ ਹਨਾ ਰੈਡੀ ਕਰਵਾ ਲੈਣੇ, ਸਟਿਚ ਕਰਵਾ ਲੈਣੇ ਹੁੰਦੇ ਆ। ਜੇਕਰ ਆਪਾਂ ਐਦਾਂ ਵਰਕ ਦੇ ਨਾਲ ਦੇਖੋ ਤਿਆਰ ਕਰਵਾ ਕੇ ਸੂਟ ਕਰਵਾਉਣੇ ਹੈਗੇ ਤਾਂ ਬਣਿਆ ਹੋਇਆ ਵੀ ਸੋਹਣਾ ਲੱਗਦਾ, ਪਾਇਆ ਹੋਇਆ ਵੀ ਸੋਹਣਾ ਲੱਗਦਾ ਹੈਗਾ। ਇਹ ਤੁਸੀਂ ਆਪਣਾ ਇਹਦਾ ਗ੍ਰੇਸਫੁਲੀ ਜਿਹਾ ਸੂਟ ਬਣਾ ਕੇ ਲੈ ਸਕਦੇ ਹੋਗੇ। ਇਹ ਸਿਮਰ ਟਿਸ਼ੂ ਸੀ। ਬਾਕੀ ਤੁਸੀਂ fabric georgette, crepe, muslin, butter cotton ਹਨਾ, ਬਟਰ ਸਿਲਕ, ਜਿੱਦਾਂ ਦਾ ਵੀ ਤੁਸੀਂ ਚਾਹੋ, ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਪ੍ਰਿੰਟ ਦੇ ਵਿੱਚ ਫੈਬਰਿਕ ਹੈਗਾ, ਕਿਸੇ ਵੀ ਫੈਬਰਿਕ ਤੇ ਆਪਣਾ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣੇ ਟੈਬੀ ਮਸਲੀਨ ਦਾ ਸੂਟ ਹੈਗਾ। ਟੈਬੀ ਮਸਲੀਨ ਦਾ ਸੂਟ ਆਪਣਾ, ਸ਼ਰਟ ਦੇਖੋ, ਨਾਲ ਇਹਦੇ ਪਲੇਨ ਬਾਟਮ ਆ ਹੈ ਯੈਲੋ ਜੀ, ਲਾਈਟ ਯੈਲੋ ਜੀ, ਇਹਦੇ ਨਾਲ ਪਲੇਨ ਬਾਟਮ ਹੈਗੀ ਤੇ ਇਹ ਸ਼ਰਟ ਹੈਗੀ ਇਹਦੀ। ਸ਼ਰਟ ਦੀਆਂ ਆਪਣੇ ਘੇਰੇ ਦੇ ਉੱਪਰ ਇਹਦਾ ਵਰਕ ਕਰਵਾਇਆ ਦੇਖੋ, ਸ਼ਰਟ ਦੇ ਘੇਰੇ ਤੇ ਬਾਟਮ ਨਾਲ ਦਾ ਪੈਚ ਲਗਾਇਆ ਹੈਗਾ। ਬਾਟਮ ਨਾਲ ਦਾ ਪੈਚ ਲਗਾ ਕੇ ਫਿਰ ਇਹਦੇ ਤੇ ਵਰਕ ਹੋਇਆ ਹੈਗਾ ਇਦਾਂ। ਇਹ ਵਾਲਾ ਬਾਹਾਂ ਤੇ ਵਰਕ ਆ ਜਾਊਗਾ ਇਹਦੇ, ਇੱਧਰ ਬਾਹਾਂ ਤੇ ਵਰਕ ਆ ਜਾਊਗਾ, ਪੈਚ ਲੱਗਿਆ ਹੋਇਆ ਹੈਗਾ ਇਹਦੇ ਸਾਰੇ ਤੇ ਵਰਕ ਹੋਇਆ ਹੈਗਾ। ਤੁਸੀਂ ਪੈਚ ਇਹਦਾ ਬਾਟਮ ਨਾਲ ਦਾ ਵੀ ਲਗਵਾ ਸਕਦੇ ਹੋ, ਔਰਗੈਂਜ਼ਾ ਦਾ ਵੀ ਲਗਵਾ ਸਕਦੇ ਹੋ। ਇਹ ਜਿਵੇਂ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਵੀ ਬਾਟਮ ਨਾਲ ਦਾ ਪੈਚ ਲਗਾਉਣਾ, ਆਪਾਂ ਨੇ ਉਹਦਾ ਲਗਾਇਆ ਹੈਗਾ। ਬਾਕੀ ਤੁਸੀਂ ਇਹ ਨਾ ਆਪਣਾ ਔਰਗੈਂਜ਼ਾ ਦਾ ਪੈਚ ਲਗਾਉਣਾ ਜਾਂ ਇਦਾਂ ਹੀ ਆਪਣਾ ਇਹੀ ਵੇਲ ਤੁਸੀਂ ਇਦਾਂ ਹੀ ਆਪਣੇ ਦੇ ਉੱਤੇ ਪ੍ਰਭਾਵ ਪਵਾ ਲੈਂਦੇ ਹਨਾ, ਤਾਂ ਵੀ ਸੋਹਣੀ ਲੱਗਣੀ ਸੀ ਇਹ ਵਾਲਾ ਬਾਰਡਰ। ਤੁਸੀਂ ਇਹ ਆਪਣਾ ਬਹੁਤ ਸੋਹਣਾ ਆਪਣਾ ਡਿਜ਼ਾਈਨ ਬਣਿਆ। ਟੈਬੀ ਮਸਲੀਨ ਦੇ ਵਿੱਚ ਤਾਂ ਇੰਨੇ ਸੋਹਣੇ ਕਲਰ ਡਿਜ਼ਾਈਨ ਆਉਂਦੇ ਨੇ। ਤੁਸੀਂ ਟੈਬੀ ਮਸਲੀਨ 'ਚ ਤਾਂ ਕੋਈ ਵੀ ਸੂਟ ਰੈਡ ਤਿਆਰ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ, ਇਹ ਵਾਲਾ ਆਪਣਾ ਮਸਲੀਨ ਦਾ ਹੈਗਾ, ਮਸਲੀਨ ਦੀ ਫੈਬਰਿਕ ਹੈਗੀ, ਨਾਲ ਇਹਦੇ ਮੈਚਿੰਗ ਬਾਟਮ ਆ, ਵਾਈਟ ਕਲਰ ਦੀ ਬਾਟਮ ਹੈ ਇਦਾਂ। ਬਾਟਮ ਦੀਆਂ ਮੂਰੀਆਂ ਤੇ ਆਹ ਵਾਲਾ ਵਰਕ ਹੋਇਆ ਹੈਗਾ ਟੇਢੀਆਂ ਵੇਲਾਂ ਵਾਲਾ। ਇਦਾਂ ਦਾ ਸਾਡੇ ਕਾਫੀ ਵਰਕ ਹੋਏ ਨੇਗੇ ਟੇਢੀਆਂ ਵੇਲਾਂ ਵਾਲੇ ਤਾਂ। ਨਾਲ ਦੇਖੋ ਇਹਦੇ ਆਹ ਵਾਲੀ ਸ਼ਰਟ, ਸ਼ਰਟ ਤੇ ਕੋਈ ਵਰਕ ਨਹੀਂ ਕਰਵਾਇਆ। ਸ਼ਰਟ ਇਹਦਾ ਮਸਲੀਨ, ਪਿਓਰ ਮਸਲੀਨ ਦੀ ਸ਼ਰਟ ਹੈਗੀ, ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਸੌਫਟ ਫੈਬਰਿਕ ਆ ਪਿਓਰ ਮਸਲੀਨ ਦਾ। ਪਿਓਰ ਮਸਲੀਨ ਦੀ ਸ਼ਰਟ ਹੈਗੀ, ਨਾਲ ਇਹਦਾ ਵਾਈਟ ਬਾਟਮ ਹੈਗੀ। ਬਾਟਮ ਦੀਆਂ ਮੂਹਰੇ ਤੇ ਇਹਦਾ ਟੇਢੀਆਂ ਵੇਲਾਂ ਨਾਲ ਆਪਾਂ ਨੇ ਵਰਕ ਕਰਵਾਇਆ। ਨਾਲ ਦੇਖੋ ਇਹਦਾ ਦੁਪੱਟਾ ਹੈਗਾ ਇਦਾਂ, ਲਹਿਰੀਆ ਬਣਿਆ ਹੋਇਆ ਦੁਪੱਟੇ ਦੇ ਉੱਪਰ, ਐਵੇਂ ਲਹਿਰੀਏ ਨਾਲ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ। ਐਦਾਂ ਪ੍ਰਿੰਟ ਸੂਟ ਆਪਣਾ ਤੁਸੀਂ ਸੇਮ ਟੂ ਸੇਮ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ। ਸੇਮ ਆਪਣੇ ਕੋਲ ਅਵੇਲੇਬਲ ਹੈਗਾ, ਸੇਮ ਪ੍ਰਿੰਟ ਤੁਸੀਂ ਲੈ ਸਕਦੇ ਹੋ ਆਪਣਾ ਐਦਾਂ ਹੀ ਇਸੇ ਸੇਮ ਵਰਕ ਦੇ ਨਾਲ। ਅਗਰ ਕੋਈ ਹੋਰ ਵਰਕ ਵਗੈਰਾ ਨਾਲ ਆਪਣਾ ਕਰਵਾਉਣਾ, ਉਹਨਾਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਪਿਓਰ ਔਰਗੈਂਜਾ ਦਾ ਆਪਣਾ ਫੈਬਰਿਕ ਹੈਗਾ, ਬਾਂਧਨੀ ਵਾਲਾ ਪ੍ਰਿੰਟ ਆਪਣਾ, ਬਾਂਧਨੀ ਪ੍ਰਿੰਟ ਦਾ, ਤੇ ਇਹਦਾ ਕਾਫੀ ਜਿਹਾ ਕਲਰ ਹੈਗਾ, ਵਾਈਨ ਕਾਫੀ ਜਿਹਾ ਕਲਰ ਹੈਗਾ ਸੂਟ ਦਾ। ਤੇ ਇਹੋ ਜਿਹੇ ਨਾ ਤੁਹਾਨੂੰ ਔਰਗੈਂਜਾ ਦੇ ਵਿੱਚ ਵੀ ਮਿਲ ਜੂਗਾ, ਤੇ ਇਹ ਵਾਲਾ ਫੈਬਰਿਕ ਤੁਹਾਨੂੰ ਔਰਗੈਂਜਾ 'ਚ, ਜਾਰਜੱਟ 'ਚ, ਕਰੇਪ 'ਚ ਮਿਲ ਜੂਗਾ ਤੁਹਾਨੂੰ। ਹੁਣ ਕਾਟਨ ਵਗੈਰਾ 'ਚ ਵੀ ਆ ਚੁੱਕਿਆ ਹੈਗਾ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਇਹਦੇ ਨਾਲ ਦੇ ਸੂਟ ਤਾਂ ਨਾ ਇਹ ਵਾਲੇ ਫੈਬਰਿਕ 'ਚ ਆਪਾਂ ਕਾਫੀ ਡਿਜ਼ਾਈਨਿੰਗਾਂ ਦੇ ਨਾਲ ਆਪਾਂ ਤੁਹਾਨੂੰ ਕਾਫੀ ਵੀਡੀਓ ਵਿੱਚ ਦਿਖਾਏ ਨੇਗੇ। ਦੇਖੋ, ਇਹ ਆਪਾਂ ਮਸ਼ੀਨ ਵਰਕ 'ਚ ਤਿਆਰ ਹੋਇਆ, ਤਕਰੀਬਨ ਸਾਡੇ ਹੈਂਡ ਵਰਕ ਦੇ ਵਿੱਚ ਤਿਆਰ ਹੋਏ ਨੇ ਬਾਂਧਨੀ ਵਾਲੇ ਪ੍ਰਿੰਟ। ਕੀ ਕਹਿਣਾ ਕੋਈ ਹਨਾ ਸਾਡਾ ਮਸ਼ੀਨ 'ਚ ਤਿਆਰ ਹੋਇਆ ਹੋਵੇ, ਵੈਸੇ ਹੈਂਡ ਵਰਕ ਦੇ ਵਿੱਚ ਜ਼ਿਆਦਾ ਹੁੰਦੇ ਨੇ। ਦੇਖੋ, ਇਹ ਆਪਾਂ ਜਰੀ ਨਾਲ ਵਰਕ ਤੇ ਇੱਕ ਨਾਲ ਦਾ ਹੀ ਥ੍ਰੈਡ ਯੂਜ਼ ਕਰਕੇ ਇਦਾਂ ਦੇਖੋ ਘੇਰੇ ਤੇ ਵਰਕ ਆ ਗਿਆ, ਇਹਦਾ ਸੈਂਟਰ ਪੈਨਲ ਆ ਗਿਆ, ਸੈਂਟਰ ਪੈਨਲ ਆ, ਘੇਰੇ ਤੇ ਵਰਕ ਹੈਗਾ। ਤੇ ਇਹ ਆਪਣਾ ਡਿਜ਼ਾਈਨ ਆ ਜਿਹੜਾ ਇਦਾਂ ਬਣਿਆ ਹੋਇਆ ਮਸ਼ੀਨ ਵਰਕ ਦੇ ਨਾਲ ਬਾਂਧਨੀ ਵਾਲੇ ਪ੍ਰਿੰਟ ਤੇ। ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ। ਦੇਖੋ ਆਪਾਂ ਨੂੰ ਇਦਾਂ ਇਹ ਵਾਲਾ ਵਰਕ ਆ ਜਿਹੜਾ ਬਾਂਹ ਦੇ ਉੱਪਰ ਮਿਲੂਗਾ। ਬਾਕੀ ਤੁਸੀਂ ਆਪਣਾ ਹਨਾ ਨਾਲ ਕੋਈ ਬਾਟਮ ਵਗੈਰਾ ਦਾ ਐਡ ਕਰਵਾਉਣਾਗਾ ਜਾਂ ਕਿਵੇਂ ਹਨਾ ਤੁਸੀਂ ਕਿਸੇ ਹੋਰ ਫੈਬਰਿਕ ਦੇ ਵਿੱਚ ਲੈਣਾਗਾ, ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਪਲੇਨ ਦੇ ਉੱਪਰ ਕਰਵਾਉਣਾ, ਪਲੇਨ ਦੇ ਉੱਪਰ ਕਰਵਾ ਸਕਦੇ ਹੋ। ਤੁਸੀਂ ਇਹ ਜਾਰਜੱਟ 'ਚ ਵੀ ਲੈ ਸਕਦੇ ਹੋ, ਬਾਂਧਨੀ ਵਾਲਾ ਪ੍ਰਿੰਟ ਕਰੇਪ 'ਚ ਵੀ ਲੈ ਸਕਦੇ ਹੋ ਤੇ ਆਪਣਾ ਔਰਗੈਂਜਾ 'ਚ ਵੀ ਲੈ ਸਕਦੇ ਹੋ। ਵੈਸੇ ਜ਼ਿਆਦਾ ਵਧੀਆ ਫਿਨਿਸ਼ਿੰਗ ਔਰਗੈਂਜਾ ਦੇ ਵਿੱਚ ਆਉਂਦੀ ਹੈਗੀ, ਕਾਫੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਔਰਗੈਂਜਾ ਫੈਬਰਿਕ ਦੇ ਵਿੱਚ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਉਵੇਂ ਕਿਸੇ ਵੀ ਫੈਬਰਿਕ 'ਚ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਔਰਗੈਂਜ਼ਾ ਫੈਬਰਿਕ ਦਾ ਹੀ ਆ। ਐਦਾਂ ਦਾ ਫੈਬਰਿਕ ਵੀ ਤੁਹਾਨੂੰ ਮਿਲ ਜੂਗਾ। ਦੇਖੋ, ਇਹ ਵਾਲਾ ਆਪਣਾ ਔਰਗੈਂਜ਼ਾ ਦਾ ਫੈਬਰਿਕ ਹੈਗਾ। ਇਹ ਸ਼ਰਟ ਹੈਗੀ ਇਹਦੀ, ਨਾਲ ਆਪਾਂ ਇਹਦੇ ਕਰੇਪ ਦੀ ਬਾਟਮ ਲਗਾਈ ਹੈਗੀ, ਮਹਿੰਦੀ ਕਲਰ ਦੀ ਕਰੇਪ ਦੀ ਬਾਟਮ ਹੈਗੀ, ਨਾਲ ਔਰਗੈਂਜ਼ਾ ਦਾ ਫੈਬਰਿਕ ਹੈਗਾ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਹੋਇਆ ਹੈਗਾ, ਆ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਧਰ ਇਹਦੀ ਬਾਂਹ ਤੇ ਵਰਕ ਆ ਜਾਊਗਾ। ਇਹ ਸਿਰਫ ਇੰਨਾ ਹੀ ਵਰਕ ਹੈਗਾ, ਘੇਰੇ ਦਾ ਵਰਕ ਤੇ ਬਾਂਹ ਦਾ ਵਰਕ। ਨਾਲ ਆਪਾਂ ਟੂ ਸ਼ੇਡਡ ਦੁਪੱਟਾ ਕਰਵਾ ਸਕਦੇ ਆ ਇਹਦੇ, ਭਾਵੇਂ ਆਪਾਂ ਆਪਣਾ ਜਿਹੜਾ ਪਿੰਕ ਕਲਰ ਹੈਗਾ ਇਹਦਾ ਕਰਵਾ ਲਈਏ, ਜਿਵੇਂ ਤੁਹਾਨੂੰ ਪਸੰਦ ਹੋਇਆ ਤਾਂ ਆਪਣਾ ਉਵੇਂ ਕਰਵਾ ਸਕਦੇ ਹੋ। ਤੇ ਐਦਾਂ ਦਾ ਜੇ ਆਪਾਂ ਡਾਈ ਕਰਵਾਉਣਾ ਗਾ, ਇਦਾਂ ਦਾ ਆਪਾਂ ਔਰਗੈਂਜ਼ਾ ਦੇ ਵਿੱਚ ਡਾਈ ਕਰਵਾ ਸਕਦੇ ਹਾਂ, ਜਿਵੇਂ ਤੁਹਾਨੂੰ ਪਸੰਦ ਹੈਗਾ ਹਨਾ। ਜਿਹੜੇ ਫੈਬਰਿਕ ਦੇ ਵਿੱਚ ਤੁਸੀਂ ਪਲੇਨ ਦੇ ਉੱਪਰ ਇਹ ਵਾਲਾ ਵਰਕ ਕਰਵਾਉਣਾ ਤਾਂ ਪਲੇਨ ਦੇ ਉੱਪਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂਗੇ ਸਾਰੀ ਫੈਬਰਿਕ ਦੀ ਡਿਟੇਲ, ਸਾਰੇ ਆਪਾਂ ਵਰਕ ਦੀ ਹਨਾ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਵਰਕ ਦਾ, ਆਪਣੀ ਵਰਕ ਦੀ ਸਾਰੀ ਸਿਲੈਕਸ਼ਨ ਕਰਕੇ, ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਆ ਨਾ, ਬੁਟੀਕ ਸੂਟ ਆਪਣੇ ਪਸੰਦ ਦੇ ਅਨੁਸਾਰ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ, ਦੁਪੱਟੇ ਦੀ ਸਿਲੈਕਸ਼ਨ ਸਾਰੀ ਜਿਹੜੀ ਤੁਹਾਡੀ ਆਪਣੀ ਹੋਊਗੀ। ਹਾਂਜੀ, ਜੇ ਜਿਵੇਂ ਤੁਸੀਂ ਆਪਣਾ ਆਰਡਰ ਕਰਨਾ ਹੋਇਆ ਤਾਂ ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।